ਤਕਰੀਬਨ ਡੇਢ ਸਾਲ ਪਹਿਲਾਂ ਇਹ ਇੰਗਲੈਂਡ ਗਿਆ ਸੀ ਅ, ਪੱਚੀ ਲੱਖ ਕਰਜ਼ਾ ਚੱਕ ਕੇ। ਇਸ ਦੇ ਫਾਦਰ ਦੀ ਛੇ ਸਾਲ ਪਹਿਲਾਂ ਮੌਤ ਹੋ ਚੁੱਕੀ ਆ। ਇਹ ਰੋਜ਼ਾਨਾ ਆਪਣੀ ਮਾਤਾ ਨੂੰ ਫੋਨ ਕਰਦਾ ਸੀ। ਬਾਰਾਂ ਫਰਵਰੀ ਨੂੰ ਜਦੋਂ ਇਹਦਾ ਫੋਨ ਨਾ ਆਇਆ ਤਾਂ ਇਹਦੀ ਮਾਤਾ ਨੇ ਬਾਰ-ਬਾਰ ਟਰਾਈ ਕੀਤੀ, ਮੈਸੇਜ ਛੱਡੇ, ਬਟ ਉਹ ਮੈਸੇਜ ਸੀਨ ਵੀ ਨਹੀਂ ਸੀ ਹੋ ਰਹੇ। ਉਹ ਲਾਸਟ ਦੋ ਚੁਤਾਲੀ ਕਿਤੇ ਕਿਤੇ ਦਾ ਸੀਨ ਆ ਰਿਹਾ ਸੀ। ਬਟ ਫਿਰ ਇਹਨੇ ਉਹਦੇ ਦੋਸਤਾਂ ਨੂੰ ਅੱਠ ਦਸ ਘੰਟੇ ਤੋਂ ਬਾਅਦ ਉਹਦੇ ਦੋਸਤਾਂ ਨੂੰ ਫੋਨ ਕੀਤਾ ਤੇ ਉਹਨਾਂ ਨੇ ਕਿਹਾ ਵੀ ਹਸਪੀਟਲ ਦਾਖਲ ਹੈ ਉਹ। ਤੇ ਉਹ ਕਹਿੰਦੇ ਵੀ ਦੱਸੋ ਕੀ ਗੱਲ ਹੋਈ ਉਹਨੂੰ। ਉਹ ਕਹਿੰਦੇ ਜੀ ਉਹ ਅੰਕਲ ਜੀ ਦੱਸਣਗੇ, ਮਤਲਬ ਉਹ ਜਿਹੜਾ ਇਹਨਾਂ ਦਾ ਮਾਲਕ ਸੀ।
ਸੁਨਹਿਰੇ ਭਵਿੱਖ ਦੇ ਲਈ ਇੰਗਲੈਂਡ ਗਏ ਤੇਈ ਸਾਲਾਂ ਨੌਜਵਾਨ ਹਰਮਨਜੋਤ ਸਿੰਘ ਦਾ ਮ੍ਰਿਤਕ ਸਰੀਰ ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡੇ ਵਿਖੇ ਪੁੱਜ ਗਿਆ, ਜਿਸ ਨੂੰ ਲੈਣ ਦੇ ਲਈ ਉਹਨਾਂ ਦੇ ਰਿਸ਼ਤੇਦਾਰ ਤੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਪੁੱਜੇ। ਭੇਤਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਜਾਣ ਦੇ ਕਾਰਨ ਹੁਣ ਪੀੜਤ ਪਰਿਵਾਰ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਇੰਗਲੈਂਡ ਸਰਕਾਰ ਦੇ ਵੱਲੋਂ ਕੋਸ਼ਿਸ਼ ਕੀਤੀ ਜਾਵੇ ਕਿ ਸਾਡੇ ਪੁੱਤਰ ਦੀ ਮੌਤ ਦੇ ਕਾਰਨਾਂ ਦੀ ਪੜਤਾਲ ਕੀਤੀ ਜਾਵੇ, ਤਾਂ ਜੋ ਮੌਤ ਦੇ ਅਸਲ ਕਾਰਨਾਂ ਦਾ ਭੇਤ ਸਭ ਦੇ ਸਾਹਮਣੇ ਆ ਸਕੇ। ਜਿਸ ਤੋਂ ਬਾਅਦ ਹਰਮਨਜੋਤ ਸਿੰਘ ਦਾ ਅੰਤਮ ਸੰਸਕਾਰ ਉਹਨਾਂ ਦੇ ਜੱਦੀ ਪਿੰਡ ਲਖਨਕੇ ਪੱਡਾ, ਜ਼ਿਲ੍ਹਾ ਕਪੂਰਥਲਾ ਵਿਖੇ ਕੀਤਾ ਗਿਆ। ਇਸ ਮੌਕੇ ਹਰ ਇੱਕ ਅੱਖ ਨਮ ਨਜ਼ਰ ਆਈ।
ਤਕਰੀਬਨ ਡੇਢ ਸਾਲ ਪਹਿਲਾਂ ਇਹ ਇੰਗਲੈਂਡ ਗਿਆ ਸੀ ਅ, ਪੱਚੀ ਲੱਖ ਕਰਜ਼ਾ ਚੱਕ ਕੇ। ਇਸ ਦੇ ਫਾਦਰ ਦੀ ਛੇ ਸਾਲ ਪਹਿਲਾਂ ਮੌਤ ਹੋ ਚੁੱਕੀ ਆ। ਇਹ ਰੋਜ਼ਾਨਾ ਆਪਣੀ ਮਾਤਾ ਨੂੰ ਫੋਨ ਕਰਦਾ ਸੀ। ਬਾਰਾਂ ਫਰਵਰੀ ਨੂੰ ਜਦੋਂ ਇਹਦਾ ਫੋਨ ਨਾ ਆਇਆ ਤਾਂ ਇਹਦੀ ਮਾਤਾ ਨੇ ਬਾਰ-ਬਾਰ ਟਰਾਈ ਕੀਤੀ, ਮੈਸੇਜ ਛੱਡੇ, ਬਟ ਉਹ ਮੈਸੇਜ ਸੀਨ ਵੀ ਨਹੀਂ ਸੀ ਹੋ ਰਹੇ। ਉਹ ਲਾਸਟ ਦੋ ਚੁਤਾਲੀ ਕਿਤੇ ਕਿਤੇ ਦਾ ਸੀਨ ਆ ਰਿਹਾ ਸੀ। ਬਟ ਫਿਰ ਇਹਨੇ ਉਹਦੇ ਦੋਸਤਾਂ ਨੂੰ ਅੱਠ ਦਸ ਘੰਟੇ ਤੋਂ ਬਾਅਦ ਉਹਦੇ ਦੋਸਤਾਂ ਨੂੰ ਫੋਨ ਕੀਤਾ ਤੇ ਉਹਨਾਂ ਨੇ ਕਿਹਾ ਵੀ ਹਸਪੀਟਲ ਦਾਖਲ ਹੈ ਉਹ। ਤੇ ਉਹ ਕਹਿੰਦੇ ਵੀ ਦੱਸੋ ਕੀ ਗੱਲ ਹੋਈ ਉਹਨੂੰ। ਉਹ ਕਹਿੰਦੇ ਜੀ ਉਹ ਅੰਕਲ ਜੀ ਦੱਸਣਗੇ, ਮਤਲਬ ਉਹ ਜਿਹੜਾ ਇਹਨਾਂ ਦਾ ਮਾਲਕ ਸੀ। ਮਾਲਕ ਨੇ ਨੇ ਕਿਹਾ ਕਿ ਉਹ ਅ, ਜਦੋਂ ਪੁੱਛਿਆ ਵੀ ਹਸਪੀਟਲ ਤੇ ਹਾਲਤ ਤਾਂ ਦੱਸੋ, ਵੀ ਮੈਂ ਇੰਨੀ ਦੇਰ ਤੋਂ ਇੱਦਾਂ ਘਬਰਾਈ ਪਈ ਹਾਂ ਤੇ ਮੈਂ ਇਕੱਲੀ ਔਰਤ ਹਾਂ। ਤੇ ਉਹਨੇ ਕਿਹਾ ਵੀ ਉਹ ਜਿਹੜੀ ਉਹਦੀ ਇਹ ਜਿਹੜਾ ਹੈਗਾ ਇਹ ਉਹ ਖੂਨ ਦੇ ਰਿਸ਼ਤੇ ਨੂੰ ਉਹ ਦੱਸ ਸਕਦੇ ਆ, ਹੋਰ ਕਿਸੇ ਨੂੰ ਦੱਸਦੇ ਨਹੀਂ। ਤੇ ਫਿਰ ਉਸ ਤੋਂ ਬਾਅਦ ਉਸਨੇ ਫੋਨ ਨਹੀਂ ਚੱਕਿਆ। ਫਿਰ ਅਠਾਰਾਂ ਤਰੀਕ ਨੂੰ ਖਬਰ ਆਉਂਦੀ ਆ ਕਿ ਉਹਦੀ ਡੈਥ ਹੋ ਗਈ ਆ। ਫਿਰ ਅਸੀਂ ਅ, ਡਾਕਟਰ ਧਰਮਵੀਰ ਗਾਂਧੀ, ਕੁਲਦੀਪ ਧਾਲੀਵਾਲ, ਸਾਡੇ ਪਿੰਡ ਦੇ ਇਕਬਾਲ ਸਿੰਘ ਪੱਡਾ ਸਾਬਕਾ ਕੌਂਸਲਰ, ਉਹਨਾਂ ਦੀ ਹੈਲਪ ਦੇ ਨਾਲ ਜਿਹੜੀ ਅਸੀਂ ਇਹ ਬਾਡੀ ਮੰਗਾਉਣ ਵਾਸਤੇ ਤੇ ਪਰਿਵਾਰ ਨੂੰ ਇਨਸਾਫ ਮਤਲਬ ਦਿਵਾਉਣ ਵਾਸਤੇ ਮਤਲਬ ਅ, ਆਪਣਾ ਚਿੱਠੀ ਪੱਤਰ ਪੱਤਰ ਵਿਹਾਰ ਜਿਹੜਾ ਸ਼ੁਰੂ ਕੀਤਾ। ਤੇ ਅੱਜ ਵੀ ਕੁਲਦੀਪ ਧਾਲੀਵਾਲ ਦੀ ਮਤਲਬ ਤੇ ਇਕਬਾਲ ਸਿੰਘ ਪੱਡਾ ਦੀ ਮਤਲਬ ਆਰਥਿਕ ਸਹਾਇਤਾ ਤੇ ਹੋਰ ਸਾਰੇ ਸਹਿਯੋਗ ਦੇ ਨਾਲ ਅੱਜ ਇਹ ਬੋਡੀ ਪਿੰਡ ਪਹੁੰਚੀ ਆ ਤੇ ਸਾਰਾ ਜਿਹੜਾ ਪਿੰਡ ਆ ਉਹ ਗਮਗੀਨ ਹਾਲਤ 'ਚ ਆ।
ਕਿਹੜੇ ਏਅਰਪੋਰਟ ਤੇ ਬੋਡੀ ਆਈ ਤੇ ਕੋਈ ਮੰਤਰੀ ਆਇਆ ਉੱਥੇ ਰਿਸੀਵ ਕਰਨ?
ਉੱਥੇ ਕੁਲਦੀਪ ਧਾਲੀਵਾਲ ਰਿਸੀਵ ਕਰਨ ਆਏ ਸੀਗੇ।
ਠੀਕ ਹੈ।
ਜਿਹੜਾ ਤੁਹਾਡਾ ਬੱਚਾ ਸੀਗਾ, ਕਿਹੜੀ ਕੰਟਰੀ ਸੀਗਾ?
ਇਹ ਇੰਗਲੈਂਡ ਦੇ ਵਿੱਚ।
ਤੇ ਮੌਤ ਜਿਹੜੀ ਆ ਕਿਹਨਾਂ ਹਾਲਾਤਾਂ 'ਚ ਹੋਈ ਸੀਗੀ, ਕਿਵੇਂ ਹੋਈ ਸੀ?
ਉਹ ਇਸ ਦੀ ਜਿਹੜੀ ਹੈ ਅ, ਇਸ ਦੀ ਜਦੋਂ ਬੋਡੀ ਮਿਲੀ ਆ, ਮਤਲਬ ਇਹ ਬੇਹੋਸ਼ੀ ਹਾਲਤ ਦੇ ਵਿੱਚ ਇਹ ਸ਼ਹਿਰ ਚੋਂ ਮਿਲਿਆ। ਉਸ ਉਸ ਤੋਂ ਬਾਅਦ ਇਸ ਨੂੰ ਜਦੋਂ ਹਸਪੀਟਲ 'ਚ ਵੀ ਅ, ਮਤਲਬ ਕੁਛ ਲੋ ਸਾਡੇ ਨੋਨ ਬੰਦੇ ਜਾਂਦੇ ਰਹੇ ਆ ਤੇ ਉਹ ਅਠਾਰਾਂ ਤਰੀਕ ਨੂੰ ਉਹਨਾਂ ਨੇ ਡੈਥ ਜਿਹੜੀ ਆ ਉਹ ਡਿਕਲੇਅਰ ਕਰਤੀ ਸੀ। ਵੈਂਟੀਲੇਟਰ ਤੇ ਸੀ ਉਹ।
ਹੁਣ ਕੀ ਮੰਗ ਕਰਦੇ ਹੋ ਅੱਗੇ ਜਿਹੜੀ ਕਾਰਵਾਈ?
ਅਸੀਂ ਇਹ ਮੰਗ ਕਰਦੇ ਹਾਂ ਕਿ ਇਸ ਦੀ ਜਿਹੜੀ ਆ ਅ, ਭਾਰਤੀ ਹਾਈ ਕਮਿਸ਼ਨਰ ਨੂੰ ਵੀ ਅਪੀਲ ਕਰਦੇ ਹਾਂ ਕਿ ਇਸ ਦੀ ਜਿਹੜੀ ਮੌਤ ਦੀ ਜਾਂਚ ਹੋਣੀ ਚਾਹੀਦੀ ਆ। ਮਾਲਕ ਜਿਹੜਾ ਉਹ ਸ਼ੱਕੀ ਘੇਰੇ 'ਚ ਆ ਕਿ ਉਸ ਦਾ ਜਦੋਂ EMPLOYER ਦੀ ਡੈਥ ਹੁੰਦੀ ਆ, EMPLOYEE ਦੀ ਡੈਥ ਹੁੰਦੀ ਆ, ਤੇ ਉਹ ਜਿਹੜਾ ਉਹ ਬੰਦਾ ਸਾਡੇ ਪਰਿਵਾਰ ਦੇ ਨਾਲ ਕੋਈ ਸਹਾਇਤਾ ਕਰਦਾ, ਕੋਈ ਹੈਲਪ ਕਰਦਾ, ਉਸਨੇ ਕੋਈ ਹੈਲਪ ਨਹੀਂ ਕੀਤੀ, ਫੋਨ ਵੀ ਨਹੀਂ ਚੱਕ ਰਿਹਾ। ਅਸੀਂ ਚਾਹੁੰਦੇ ਹਾਂ ਕਿ ਭਾਰਤ ਸਰਕਾਰ, ਪੰਜਾਬ ਸਰਕਾਰ ਵੀ ਤਾਂ ਕਿ ਸਾਡੀ ਹੈਲਪ ਕਰੇ ਪਰਿਵਾਰ ਦੀ। ਪੱਚੀ ਲੱਖ ਕਰਜ਼ਾ ਚੱਕ ਕੇ ਜਿਹੜਾ ਇਹ ਬਾਹਰ ਗਿਆ ਹੋਇਆ ਸੀ ਬੱਚਾ। ਉਸ ਦੀ ਮਾਤਾ ਮਤਲਬ ਇੱਕ ਕੱਪੜੇ ਸਿਉਂ ਕੇ ਗੁਜ਼ਾਰਾ ਕਰਦੀ ਆ ਔਰ ਇਸ ਪਰਿਵਾਰ ਦਾ ਬੜਾ ਯੋਗਦਾਨ ਆ ਕਿ ਇਸ ਦੇ ਦਾਦਾ ਜੀ ਸਾਡੇ ਪਿੰਡ ਦੇ ਸਾਬਕਾ ਸਰਪੰਚ ਸਰਦਾਰ ਮੱਖਣ ਸਿੰਘ ਜੀ ਰਹਿ ਚੁੱਕੇ ਆ। ਅੱਜ ਉਹ ਪਿੰਡ ਦੀਆਂ ਨਾਲੀਆਂ ਗਲੀਆਂ ਉਹਨਾਂ ਦੀ ਰਹਿਨਮਾਈ ਹੇਠ ਔਰ ਕਾਮਰੇਡ ਜੈਮਲ ਪੱਡਾ ਨੇ ਰਲ ਕੇ ਨੌਜਵਾਨ ਭਾਰਤ ਸਭਾ ਬਣਾ ਕੇ ਇਹ ਸਾਰਾ ਕੋਈ ਕੰਮ ਜਿਹੜਾ ਪਿੰਡ ਦੇ ਵਿੱਚ ਕਰਵਾਇਆ ਸੀ।